ਕੀ ਕਹਿਣਾ ਚਾਹੋਗੇ?
ਭਾਜੀ, ਪਾਣੀ ਨਹੀਂ ਆਉਂਦਾ, 5-6 ਮਹੀਨੇ ਹੋ ਗਏ ਆ ਸਾਨੂੰ, ਇੰਨਾ ਪਰੇਸ਼ਾਨ ਹੋਏ ਹੋਏ ਆ। ਪਾਣੀ ਗੰਦਾ ਆ ਰਿਹਾ, ਜੇ ਆਉਂਦਾ ਤਾਂ ਗੰਦਾ ਆ ਰਿਹਾ ਲੈਟਰੀਨ ਵਾਲਾ ਪਾਣੀ। ਪੀਣ ਵਾਲੇ ਪਾਣੀ ਦੀ ਤਾਂ ਸਮੱਸਿਆ ਤਾਂ ਹੱਲ ਕਰੋ ਸਾਡੀ।
ਸ਼ੁਰੂ ਕੀਤਾ ਗਿਆ।
ਜੀ, 4 ਮਹੀਨੇ ਹੋ ਗਏ ਨੇ ਨਾ, ਅੱਜ 4 ਮਹੀਨੇ ਜੀ ਤਿੰਨ ਉਦਘਾਟਨ ਕਰ ਗਏ ਨੇ, ਪੈਪਾਂ ਪਾ ਗਏ ਨੇ, ਨਾ ਪਾਣੀ, ਨਾ ਪਾਣੀ ਦੀ ਜਾਤ। ਕੋਈ ਇੱਥੇ ਬੰਦੇ ਨਹੀਂ, ਕੋਈ ਇੱਥੇ ਜਨਾਨੀਆਂ ਨਹੀਂ, ਜਿਹੜਾ ਕੋਈ ਸਾਡਾ ਕੋਈ ਐਮਐਲਏ ਆਵੇ ਜਾਂ ਕੁਲਵੰਤ ਸਿੰਘ ਸਿੱਧੂ ਆਇਆ ਸਾਡਾ ਦੁੱਖ ਸੁੱਖ ਸੁਣਨ, ਨਾ ਕੈੜਾ ਸਿੰਘ ਸਾਡਾ ਦੁੱਖ ਸੁੱਖ ਆਇਆ। ਵੋਟਾਂ ਲੈਣੀਆਂ ਨੇ, ਵੋਟਾਂ ਫੇਰ ਆਂਦੀਆਂ ਤੇ ਜਾਂਦੀਆਂ ਹੀ ਰਹਿਣੀਆਂ ਨੇ।
ਵੋਟਾਂ ਫੇਰ ਆ ਜਾਣੀਆਂ ਹੁਣ, ਠੀਕ ਆ ਨਾ? ਅਸੀਂ ਪਾਣੀ ਦੇ ਇੰਨੇ ਔਖੇ ਆ, ਇੰਨਾ ਗੰਦਾ ਪਾਣੀ, ਪਾਣੀ ਨਹੀਂ ਹੈਗਾ ਸਾਡੇ ਘਰੇ। ਬਾਲਟੀ ਪਾਣੀ ਦੇ ਲੋਕਾਂ ਘਰ ਲੈਣ ਜਾਂਦੇ, ਕੋਈ ਦਿੰਦਾ ਹੀ ਨਹੀਂ ਪਾਣੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਵਾਰਡ ਨੰਬਰ 52, ਇਲਾਕਾ ਮਨਜੀਤ ਨਗਰ, ਜੋ ਕਿ ਪਿਛਲੇ 5-6 ਮਹੀਨਿਆਂ ਪਹਿਲਾਂ ਇੱਕ ਦੇ ਟਿਊਬਵੈੱਲ ਕਨੈਕਸ਼ਨ ਸ਼ੁਰੂ ਕੀਤਾ ਗਿਆ ਸੀ, ਜਿਸ ਤਹਿਤ ਇੱਥੇ ਬੜੀ ਖੁਸ਼ੀ ਦੀ ਲਹਿਰ ਸੀ ਕਿ ਨਵਾਂ ਕਨੈਕਸ਼ਨ ਹੈ, ਪਰ ਕਨੈਕਸ਼ਨ ਐਸਾ ਲਾਇਆ ਗਿਆ ਕਿ ਅੱਜ 4 ਤੋਂ 5-6 ਮਹੀਨੇ ਹੋ ਗਏ, ਪਾਣੀ ਦੀ ਲਗਾਤਾਰ ਦਿੱਕਤ ਪਰੇਸ਼ਾਨੀ ਆ ਰਹੀ ਹੈ। ਸੰਗਤ ਹੈ ਜਿਹੜੀ ਬਹੁਤ ਹੀ ਦੁੱਖ ਤਕਲੀਫਾਂ ਦਾ ਸਾਹਮਣਾ ਕਰ ਰਹੀ ਹੈ ਪੀਣ ਵਾਲੇ ਪਾਣੀ ਦੇ ਸਿਵਾ, ਜਿਹੜਾ ਕਿ ਬਹੁਤ ਹੀ ਆਪਣਾ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੀ ਹੈ। ਇੱਕ ਜਿਹੜਾ ਕਿ ਪਾਣੀ ਜੇਕਰ ਕੁਝ ਪਾਣੀ ਆ ਵੀ ਰਿਹਾ ਕਿਤੇ ਤਾਂ ਬਹੁਤ ਜ਼ਿਆਦਾ ਗੰਦਾ ਔਰ ਸੀਵਰੇਜ ਵਾਲਾ ਪਾਣੀ ਆ ਰਿਹਾ ਹੈ। ਸੋ ਪ੍ਰਸ਼ਾਸਨ ਨੂੰ ਵੀ ਕਈ ਦਫਾ ਬੇਨਤੀ ਕੀਤੀ ਗਈ ਹੈ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸੋ ਅਸੀਂ ਇਹੀ ਜੋ ਕਿ ਦੁੱਖ ਤਕਲੀਫ ਸਮਝਦੇ ਹੋਏ ਸਰਕਾਰ ਨੂੰ, ਪ੍ਰਸ਼ਾਸਨ ਨੂੰ ਹਦਾਇਤ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਜਿਹੜੀ ਦੁੱਖ ਤਕਲੀਫ ਪਰੇਸ਼ਾਨੀ ਦੂਰ ਕੀਤੀ ਜਾਵੇ, ਨਹੀਂ ਤਾਂ ਜਿਹੜਾ ਰੋਸ ਪ੍ਰਦਰਸ਼ਨ ਹੈ ਹੋਰ ਤਿੱਖਾ ਔਰ ਤੇਜ਼ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਵਾਰਡ ਨੰਬਰ 52, ਜੋ ਕਿ ਮੁਹੱਲਾ ਇਲਾਕਾ ਮਨਜੀਤ ਨਗਰ। ਇੱਥੇ ਤਕਰੀਬਨ 5-6 ਮਹੀਨੇ ਹੋ ਗਏ ਹੈ, ਸਰਕਾਰ ਵੱਲੋਂ ਇੱਕ ਟਿਊਬਵੈੱਲ ਕਨੈਕਸ਼ਨ ਲਾਇਆ ਗਿਆ ਸੀਗਾ, ਜੋ ਕਿ ਬਹੁਤ ਵੱਡਾ ਕੋਈ ਪ੍ਰੋਜੈਕਟ ਨਹੀਂ, ਛੋਟਾ ਜਿਹਾ ਪ੍ਰੋਜੈਕਟ ਹੈ, ਪਰ ਦੇਖਣ ਚ ਆ ਰਿਹਾ ਕਿ ਸੰਗਤ ਨੂੰ ਲਗਾਤਾਰ ਦਿਨ ਬਰ ਦਿਨ ਦਿੱਕਤ ਪਰੇਸ਼ਾਨੀ ਆ ਰਹੀ ਹੈ ਪੀਣ ਵਾਲੇ ਪਾਣੀ ਦੀ। ਹੁਣ ਆਪਾਂ ਸਾਰੇ ਜਾਣੂ ਆ ਕਿ ਜੇਕਰ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ ਤਾਂ ਉਹਦੇ ਨਾਲ ਕਈ ਸਮੱਸਿਆਵਾਂ ਆਉਂਦੀਆਂ ਨੇ। ਸੋ ਪ੍ਰਸ਼ਾਸਨ ਨੂੰ ਕਈ ਦਫਾ ਬੇਨਤੀ ਕੀਤੀ ਗਈ ਹੈ, ਸਰਕਾਰਾਂ ਨੂੰ ਬੇਨਤੀ ਕੀਤੀ ਗਈ ਹੈ, ਮੌਜੂਦਾ ਕੌਂਸਲਰ ਜਿਹੜੇ ਬਣੇ ਆ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ, ਪਰ ਆਪ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਆ ਤੁਹਾਨੂੰ ਜਨਤਾ ਦੇ ਰੂਬਰੂ ਕਰ ਰਹੇ ਆ। ਭਾਜੀ, ਆਓ ਜੀ। ਹਾਂਜੀ, ਕੀ ਕਹਿ ਰਹੇ ਜੀ?
ਹਾਂਜੀ, ਅਸੀਂ ਪਹਿਲੀ ਗੱਲ ਜੀ ਸਿੱਧੂ ਵੀਰ ਜੀ ਨੂੰ ਸਤਿ ਸ੍ਰੀ ਅਕਾਲ ਆਮ ਪਾਰਟੀ ਨੂੰ।
ਕੋਲੇ ਆ ਕੇ ਕਰੋ ਭਾਜੀ। ਭਾਜੀ, ਕੋਲੇ ਆ ਜਾਓ।
ਬਾਕੀ ਅਸੀਂ ਆਮ ਪਾਰਟੀ ਲਿਆ ਕੇ ਬੜਾ ਪਛਤਾ ਰਹੇ ਹਾਂ ਜੀ। ਹੁਣ ਅਸੀਂ ਲੋਕਾਂ ਤੇ ਗੱਲਾਂ ਨਹੀਂ ਕਰਦੇ, ਸਮਝ ਕੇ ਇਹ ਬੀਬੀਆਂ ਭੈਣਾਂ ਕੋਲ ਇੰਨੀਆਂ ਵੋਟਾਂ ਲਾ ਕੇ ਦਿੱਤੀਆਂ ਨੇ ਤੁਹਾਨੂੰ, ਇੱਕ ਮਨਜੀਤ ਨਗਰ ਚ ਤੁਹਾਡੇ ਕੋਲ ਟਿਊਬਵੈੱਲ ਨਹੀਂ ਲੱਗਾ। ਤੁਹਾਡੇ ਕੋਲ ਮਨਜੀਤ ਨਗਰ ਨੇ ਇੱਕ ਸਾਂਭਿਆ ਗਿਆ 12 ਨੰਬਰ ਸਾਰੇ ਬਾਕੀ ਦੁਨੀਆ ਸਾਹਮਣੇ, ਪਰ ਮਨਜੀਤ ਨਗਰ ਪਤਾ ਨਹੀਂ ਕਾਹ ਤੋਂ ਦੋਗਲੀ ਹੈ ਜਾਂ ਖਾਨ ਘੇਰੀਏ। ਬਾਕੀ ਅਸੀਂ ਕਿਸੇ ਕੋਲ ਨਾ ਰੁਪਿਆ ਲਿਆ ਨਾ ਲੈਤਾ।
ਚਲੋ ਮੁਰਦਾਬਾਦ ਕਰ ਦੋ। ਆਮ ਆਦਮੀ ਸਰਕਾਰ, ਆਮ ਆਦਮੀ ਸਰਕਾਰ, ਆਮ ਆਦਮੀ ਸਰਕਾਰ, ਕਾਰਪੋਰੇਸ਼ਨ ਪ੍ਰਸ਼ਾਸਨ, ਕਾਰਪੋਰੇਸ਼ਨ ਪ੍ਰਸ਼ਾਸਨ। ਸੋ ਤੁਹਾਨੂੰ ਦਿਖਾ ਰਹੇ ਹਾਂ ਕਿ ਆਹ ਟਿਊਬਵੈੱਲ। ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਆਹ ਇੱਕ ਟਿਊਬਵੈੱਲ ਦਾ ਕਨੈਕਸ਼ਨ ਹੈ ਜੋ ਕਿ 6 ਮਹੀਨੇ ਹੋ ਗਏ ਨੇ।
ਇਹ ਵੇਖੋ ਜੀ, ਇਹ ਵੇਖੋ ਟਿਊਬਵੈੱਲ ਪੁੱਟੇ ਨੂੰ ਕਿੰਨਾ ਚਿਰ ਹੋ ਗਿਆ।
ਤੁਸੀਂ ਦੇਖੋ। ਹਾਂਜੀ, ਹੁਣ ਦੱਸੋ ਇੱਧਰ।
ਇਹ ਵੇਖੋ ਟਿਊਬਵੈੱਲ ਪੁੱਟੇ ਨੂੰ ਆ 3 ਮਹੀਨੇ ਹੋ ਗਏ, ਟਿਊਬਵੈੱਲ ਦਾ ਕੰਮ ਨਹੀਂ ਹੋਇਆ ਜੀ। ਇਹ ਅੱਜ ਹੋਏਗਾ, ਕੱਲ ਹੋਏਗਾ। ਅੱਜ ਇਹ ਇੰਨੀ ਪਬਲਿਕ, ਬੀਬੀਆਂ ਭੈਣਾਂ, ਇਹ ਬੀਬੀਆਂ ਭੈਣਾਂ ਕਿੱਥੇ ਜਾਵੇ, ਕਿਹਨਾਂ ਦੇ ਘਰ ਜਾਵੇ ਜੀ? ਇੰਨਾ ਚਿਰ ਹੋ ਗਿਆ। ਫਿਰ ਤੁਸੀਂ ਕਹਿੰਦੇ ਵੀ ਬੋਲਦੇ ਨੇ ਬੀਬੀਆਂ, ਬੀਬੀਆਂ ਦਾ ਧਰਨਾ ਤੁਹਾਡੇ ਕੋਲ ਸਾਂਭਿਆ ਨਹੀਂ ਜਾਣਾ।
ਵੋਟਾਂ ਲੈਣ ਨੂੰ ਤਾਂ ਮੂੰਹ ਆ ਜਾਂਦੇ ਆ।
ਤੁਹਾਨੂੰ ਬੜਾ ਔਖਾ ਆਏਗਾ, ਤੁਹਾਨੂੰ ਬਹੁਤ ਔਖਾ ਆਏਗਾ।
ਵੋਟਾਂ ਲੈਣ ਨੂੰ ਤਾਂ ਆ ਜਾਂਦੇ, ਹੁਣ ਦੇਖੋ ਕਿਹੜੇ ਹਾਲਤ ਹੋਈ ਹੋਈ ਆ।
ਹਾਂ।